ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਤਿੰਨ ਗੱਬਣਾਂ ਨੇ। ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਭਰਾ। ਹਾਂ ਹਾਂ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ ਆ ਨਿਆ ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ, ਇਹ ਦੂਜਾ ਸੂਆ ਸੂਈ ਆ ਵੀਰੇ।
ਹੂੰ।
ਇਹਨੂੰ ਮੰਨ ਕੇ ਚੱਲ ਵੀ ਸੂਈ ਸੀਗੀ ਤੜਕੇ ਨੌ ਵਜੇ।
ਠੀਕ ਆ।
ਜੇਰ ਜੂਰੇ ਦੀ ਕੰਪਲੀਟ ਆ ਪਈ ਆ ਬਾਈ।
ਬੱਠਲ ਚ ਪਈ ਆ।
ਓਕੇ ਰਿਪੋਰਟ ਹੋਊਗੀ, ਬੇ ਟੈਨਸ਼ਨ ਫ੍ਰੀ ਹੋ ਕੇ ਲੈ ਜੇ।
ਹੂੰ।
ਮਗਰ ਵੀਰੇ ਬੱਚਾ ਯਾਰ।
ਬੱਚਾ। ਠੀਕ।
ਹਾਂ, ਮਗਰ ਬੱਚਾ ਹੈਗਾ।
ਹੂੰ।
ਬੱਚੇ ਨੂੰ ਮੂੰਹ ਲਵਾ ਕੇ ਤਿੰਨ ਕਿਲੋ ਬੋਲੀ ਚੋਈ ਹੋਊਗੀ।
ਹੂੰ। ਠੀਕ ਆ।
ਚੋਣ ਚੋਆ ਇੱਕ ਨੰਬਰ ਹੋਊਗਾ ਵਹਿੜ ਦਾ।
ਹੂੰ।
ਠੀਕ ਹੈ ਨਾ ਗੱਲ? ਠੰਡੀ ਸੀਲ ਸਲਾਗੋ ਹੋਊਗੀ।
ਠੀਕ ਆ ਬਾਈ।
ਠੀਕ ਹੈ ਨਾ?
ਹੂੰ।
ਮੂੰਹ ਮੱਥਾ, ਫੇਸ ਕੁਆਲਿਟੀ, ਬੈਡ ਉਹੋ ਜਿਹੀ ਕੋਈ ਪਈ ਆ, ਸਟ੍ਰੇਟ ਇੱਕੋ ਜੀ ਹਨਾ।
ਹੂੰ। ਇੱਕੋ ਜੀ।
ਕੋਈ ਬੈਡ ਵੀ ਇਹਨਾਂ ਦੇ ਵਿੱਚੋਂ ਬਈ ਉਹ ਨਾ ਹੋਊਗੀ, ਕੱਦਾਵਰ ਵੈੜਾ ਹੋਣਗੀਆਂ।
ਠੀਕ ਆ। ਹੂੰ।
ਠੀਕ ਹੈ, ਕੋਈ ਲਿੱਸੀ ਨਾ ਹੋਊਗੀ, ਬੰਦੇ ਨੂੰ ਅੱਗੇ ਤੋਂ ਮੁੜਨਾ ਪਊਗਾ।
ਠੀਕ ਆ। ਸਹੀ ਗੱਲ।
ਸਾਫ ਸੁਥਰੀ,
ਹੂੰ।
ਮੂੰਹ ਮੱਥਾ ਵੈੜ ਦਾ ਬਹੁਤ ਚੰਗਾ ਹੋਊਗਾ।
ਕੋਈ ਸਵਾਈ ਆ, ਫੇਸ ਬਿਊਟੀ ਦੇਖੋ, ਚਮਕ ਚਮਕ ਪੂਰੀ ਚੰਗੀ ਆ। ਆਰਡਰ ਕਮਾਲ ਦਾ।
ਸਟ੍ਰੇਟ ਹੋਊ ਵੀਰੇ ਸਾਰੇ ਪਾਸਿਓਂ।
ਹੂੰ।
ਫੇਸ ਫੂਸ ਵੱਛੀ ਦਾ ਵੇ ਬਹੁਤ ਪਿਆਰਾ।
ਚਵਾਈ ਚੁਈ ਕਿਵੇਂ ਆ?
ਮੈਂ ਕਹਣਾ ਇੱਕ ਨੰਬਰ ਉਪੂ ਕਰ ਗਈ ਹੋਊ ਯਾਰ।
ਹੂੰ।
ਸਾਡੇ ਵੱਲੋਂ ਓਕੇ ਹੋਊਗੀ, ਅਗਲਾ ਆਪਦੀ ਓਕੇ ਕਰਕੇ ਲੈ ਕੇ ਜਾਊਗਾ।
ਠੀਕ ਆ ਬਾਈ।
ਠੀਕ ਆ, ਠੰਡੀ ਠੁੰਡੀ ਬਹੁਤ ਚੰਗੀ ਹੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਯਾਰ।
ਲੈ ਬਾਈ, ਜਿਵੇਂ ਮਰਜੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ ਉੱਤੇ।
ਚਾਰੇ ਥਣ ਵੀਰੇ, ਮੂਹਰੇ ਵੀ ਗਿੱਟ ਗਿੱਟ ਦਾ ਗੈਪ ਹੋਊ, ਮਗਰ ਵੀ ਹੋਊਗਾ। ਚੋਣ ਚਵਾ ਤਾਂ ਬੰਦਾ ਆਪ ਯਾਦ ਹੀ ਕਰੂਗਾ ਵੱਛੀ ਦਾ।
ਠੀਕ ਆ।
ਠੀਕ ਆ ਨਾ ਗੱਲ?
ਹੂੰ, ਸਹੀ ਗੱਲ ਆ ਬਈ। ਚਮਕ ਬਹੁਤ ਆ ਯਾਰ ਬੈਠ ਤੇ ਹਨਾ।
ਮੈਂ ਕਹਿੰਦਾ ਬਾਈ ਪਲੀ ਜੁੜੀ ਆ ਵੱਛੀ, ਬਹੁਤ ਚੰਗੀ ਹੈਗੀ।
ਹੂੰ।
ਪਲੂਣ ਦਾ ਦੁੱਧ ਅਠਾਰਾਂ ਸਤਾਰਾਂ ਕਿਲੋ ਬੜੇ ਆਰਾਮ ਨਾਲ ਹੀ ਪਾਇਆ ਹੋਇਆ। ਠੀਕ ਆ, ਐਦੂ ਘਟਦੀ ਨਹੀਂ ਗਾਂ ਦੁੱਧ ਵੀਰੇ।
ਠੀਕ ਆ। ਹੂੰ।
ਵੇਖੋ, ਜੇ ਪਾ ਲੂਗਾ ਤਾਂ ਕੱਢ ਲੂਗਾ। ਠੀਕ ਆ ਨਾ?
ਸਹੀ ਗੱਲ ਆ।
ਆਪਣੀ ਲਈ ਵੀ ਆ, ਕੋਈ ਘਰ ਜਾਮਣੀ, ਜੇ ਬੰਦਾ ਕੱਲ ਨੂੰ ਆ ਕੇ ਆਪਾਂ ਨੂੰ ਕਹੂਗਾ ਹਨਾ, ਆਪਣੀਆਂ ਵੀਰੇ ਲਈਆਂ ਹੋਈਆਂ।
ਹੂੰ। ਹੂੰ।
ਠੀਕ ਆ ਨਾ ਗੱਲ?
ਠੀਕ ਆ ਬਾਈ।
ਅਗਲਾ ਆਪਦੀ ਦੇਖ ਕੇ ਲੈ ਕੇ ਜਾਵੇ, ਸਾਡੀ ਵੀਰੇ ਦੇਖ ਕੇ ਲਈ ਵੀ ਹੈ।
ਹੂੰ। ਠੀਕ ਆ।
ਹਾਂ, ਇੱਕ ਨੰਬਰ ਹੋਊਗਾ ਵੀਰੇ।
ਆਰਡਰ ਬੜਾ ਕਮਾਲ ਦਾ ਨਾ। ਕਿਆ ਬਾਤ, ਆਰਡਰ ਬੜਾ ਚੰਗਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗਏ। ਕੀ ਮੁੱਲ ਆ ਦੀਪੇ ਦਾ?
ਡਾਕਟਰ, ਮੁੱਲ ਕਰਾਉਣ ਨੂੰ ਤਾਂ ਯਾਰ ਇਹ ਜੀ ਵੱਛੀ ਦਾ ਸੱਤਰ ਪਝੱਤਰ ਕਰਾ ਲਾ, ਜਿਹੜਾ ਮਰਜ਼ੀ ਕਰਾ ਲਾ ਹਨਾ।
ਹੂੰ।
ਜਿਹੜੇ ਵੀਰੇ ਜਸਨੋਂ ਵਾਲੇ ਰੁਪਈਏ ਹੋਣਗੇ, ਛਿਆਹਠ ਹਜ਼ਾਰ ਦੀ ਵੱਛੀ ਦੇਣੀ ਆ ਬਾਈ।
ਛਿਆਹਠ ਹਜ਼ਾਰ।
ਠੰਡੀ ਸੀਲ ਹੋਊਗੀ।
ਹੂੰ।
ਚੋਣ ਚਵਾ ਬੈਠਦਾ ਵੇਖ ਬਾਈ।
ਚਵਾਈ ਬੜੀ ਚੰਗੀ ਆ ਨਾ।
ਮੈਂ ਕਹਣਾ ਵੀਰੇ ਚੋਣ ਲੱਗਾ ਸੈਕਟਰ ਵਰਗਾ।
ਚੋਣ ਦੇਖੋ ਬਾਈ, ਚੋਣ ਕਰਮ ਵਾਲੀ ਦਾ ਬੜਾ ਚੰਗਾ। ਲੈ ਕਿਆ ਬਾਤ, ਚਵਾਈ ਬੜੀ ਚੰਗੀ ਆ ਨਾ।
ਮੈਂ ਕਹਣਾ ਬਾਈ ਬੰਦਾ ਯਾਦ ਕਰੂ ਜਿਹਦੇ ਘਰੇ ਜਾ ਵੜੀ ਗਾਂ।
ਹੂੰ।
ਠੀਕ ਆ ਨਾ ਗੱਲ?
ਲੈ ਕਿਆ ਬਾਤ, ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਨਾ।
ਚੋਣ ਚਵਾ ਦਾ ਤਾਂ ਲੇਖਾ ਹੀ ਕੋਈ ਨਹੀਂ। ਮੈਂ ਕਹਣਾ ਵੀਰੇ ਜਿਵੇਂ ਮਰਜ਼ੀ ਚੋਈ ਚੱਲ ਯਾਰ। ਠੀਕ ਆ, ਨਿਆਣਾ ਲਾਉਣਾ ਲਾਵੇ, ਨਹੀਂ ਲਾਉਂਦਾ ਨਾ ਲਾਵੇ, ਘਰ ਤੱਕ ਦੀ ਜ਼ਿੰਮੇਵਾਰੀ ਹੋਊਗੀ, ਥਣਾਂ ਨੂੰ ਸਾਡੀ ਓਕੇ ਹੋਊਗੀ।
ਹੂੰ, ਕਹਿੰਦੀ ਕੁਛ ਨਹੀਂ। ਹੂੰ। ਠੀਕ ਆ।
ਅਗਲਾ ਆਪਦੀ ਲੈ ਕੇ ਜਾਵੇ ਵੀਰੇ ਵੇਖ ਕੇ, ਨਾ ਲਾਂਭਾ ਲੈਣਾ ਨਾ ਲਾਂਭਾ ਦੇਣਾ।
ਹੂੰ। ਠੀਕ ਆ,
ਠੀਕ ਆ ਨਾ? ਹਜੇ ਤਾਂ ਵੱਛੀ ਬੋਲੇ ਬੋਲੇ ਜੀ ਆ ਗਈ। ਠੀਕ ਆ, ਹਜੇ ਜਦੋਂ ਦੁੱਧ ਦੱਧ ਤੇ ਆ ਗਈ ਡਿੱਕੇ ਕੱਢ ਦੇਣੇ ਆ।
ਸਹੀ ਗੱਲ ਆ।
ਮੈਂ ਜਿਸ ਨੂੰ ਵਾਲਾ ਛਿਆਹਠ ਹਜ਼ਾਰ ਦੇ ਰੁਪਏ ਲਾਉਣੇ ਆ, ਪੰਜਾਹ ਪੰਜਾਹ ਪਚਵੰਜਾ ਵਾਲਾ ਖੇਚਲ ਨਾ ਕਰੇ ਵੀਰੇ।
ਹੂੰ।
ਕੋਈ ਲੋੜ ਨਹੀਂ ਫੋਨ ਲਾਉਣ ਦੀ, ਸਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ।
ਅੱਗੇ ਭਰਾ ਦੋ ਨੰਬਰ ਤੇ।
ਇਹ ਵੀਰੇ ਦੂਜਾ ਸੂਆ, ਪਲੂਣ ਦਾ ਦੁੱਧ ਚੌਦਾਂ ਪੰਦਰਾਂ ਕਿਲੋ ਪਾਇਆ ਵਿਆ।
ਹੂੰ, ਠੀਕ ਆ।
ਜਰਸੀ ਦਾ ਕ੍ਰੋਸ ਆ, ਜਰਸੀ ਦਾ ਤੇ ਐਰ ਸ਼ਹਿਰ ਦਾ।
ਹੂੰ, ਠੀਕ ਆ ਬਾਈ।
ਥੋੜੀ ਵੱਛੀ ਆਈ ਹੈਗੀ, ਥੋੜੀਆਂ ਝਾਂਜਰਾਂ ਝੁੰਜਰਾਂ ਕਰਕੇ ਡਰਦੀ ਹੈਗੀ।
ਹੂੰ, ਜਰਸੀ ਤੇ ਐਰਸ਼ਾਇਰ ਦਾ ਕ੍ਰਾਸ।
ਠੀਕ ਹੈ ਨਾ ਗੱਲ? ਹਾਂ, ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਹੈਗਾ, ਠੀਕ ਹੈ ਨਾ।
ਹੂੰ ਹੂੰ ਫੇਸ ਬੜਾ ਪਿਆਰਾ ਹਨਾ।
ਫੇਸ ਫੂਸ ਬਹੁਤ ਪਿਆਰਾ ਵੱਛੀ ਦਾ, ਜਾਨ ਜੰਦ ਬਥੇਰੀ ਆ। ਆਹਦਾ ਕਲਰ ਦੀ ਬਾਈ ਡਿਮਾਂਡ ਇੰਨੀ ਆ, ਦਸ ਗਾਈਆਂ ਹੁਣ ਦਸ ਹੀ ਵੇਚ ਦਈਏ ਇਹ ਜਿਹੀਆਂ।
ਹੂੰ, ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ?
ਕਲਰ ਦੀ ਮੰਗ ਇੰਨੀ ਕਾ ਬਾਈ ਕਹਿੰਦਾ ਵੀ ਜੇ ਦਸ ਗਾਈਆਂ ਵੀ ਹੋਣ ਨਾ ਹੱਥਾਂ ਨੂੰ, ਬਾਈ ਕਹਿੰਦਾ ਉਹ ਵੀ ਵੇਚ ਦਈਏ।
ਬਹੁਤ ਚੰਗੀ ਆ ਬਾਈ, ਚੋਣ ਚਵਾ ਇੰਨਾ ਚੰਗਾ ਬੰਦਾ ਯਾਦ ਕਰੂ ਜੇ ਜਾਂ ਉਹਦਾ ਉਹਦੇ ਵਰਗੇ ਚੋਣ ਇਹਨੂੰ ਲੱਗਿਆ ਬਾਈ।
ਆਰਡਰ ਬੜਾ ਕਮਾਲ ਆ ਬਾਈ। ਹੂੰ, ਅੱਛਾ।
ਠੀਕ ਆ ਨਾ ਗੱਲ? ਸਾਫ ਸੁਥਰੀ ਹੈਗੀ, ਖਾਣ ਪੀਣ ਵੱਛੀ ਦਾ ਬਹੁਤ ਪਿਆਰਾ ਯਾਰ, ਜਿਹੜਾ ਲੱਕੜਾਂ ਬਾਦੇ ਲੱਕੜਾਂ ਵੀ ਖਾ ਜਾਓ, ਇੰਨੀ ਚਾਰੂ ਵੱਛੀ ਆ।
ਹੂੰ, ਸਹੀ ਗੱਲ ਆ। ਹੂੰ, ਆਰਡਰ ਬੜਾ ਕਮਾਲ ਆ।
ਬਸ ਵੀਰੇ ਇਹਦੇ ਦਿਨ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ, ਵੱਧ ਘੱਟ ਲੈ ਜੇ ਕੁਛ ਕਹਿ ਨਹੀਂ ਸਕਦੇ।
ਹੂੰ ਹੂੰ,
ਠੀਕ ਆ ਨਾ ਗੱਲ?
ਠੀਕ ਆ।
ਹਜੇ ਪੁੜਾ ਪੜਾ ਨਹੀਂ ਬੈਠਣੇ ਨਮਾਇਆ ਮੰਨ ਕੇ ਚੱਲ।
ਸਹੀ ਗੱਲ ਆ ਬਾਈ।
ਹਾਂ,
ਹੂੰ, ਰੰਗ ਰੂਪ ਚੰਗਾ ਬਈ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਜਰਸੀ ਤੇ ਅਰਸਰ ਦਾ ਕ੍ਰਾਸ ਹੈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਆ ਜਿਹੜੀ ਕਰਮਾਂ ਦੀ ਫੁੱਲ ਚੰਗੀ। ਥਣ ਬੜਾ ਚੰਗਾ ਨਾ ਦੀਪੇ,
ਫੈਨ ਬਾਲਾ ਚੰਗਾ ਚੋਣ ਲੱਗਿਆ ਡਾਕਟਰ ਵੀਰੇ, ਇੱਕ ਨੰਬਰ ਆ ਬਾਈ।
ਗੁਲਾਬੀ ਥਣ। ਹੂੰ,
ਹਜੇ ਵੱਛੀ ਨੇ ਬਣਨਾ ਬਹੁਤ ਆ ਬਾਈ।
ਲੈ ਕਿਆ ਬਾਤ, ਝੋਲੀ ਬੜੀ ਆ।
ਝੋਲਾ ਦੇਖ ਵੱਛੀ ਦਾ ਕਿੰਨਾ ਚੰਗਾ ਹੈਗਾ।
ਤੇ ਮੁੱਲ ਕੀ ਹੈ ਜਾਇਜ਼ ਆ?
ਹਾਂ, ਮੁੱਲ ਡਾਕਟਰ ਜਮਾ ਜਿਸ ਨੂੰ ਛਪੰਜਾ ਹਜ਼ਾਰ ਦੀ ਵੱਛੀ ਦੇਣੀ ਹੈ।
ਮਾਨਤਾਨ ਹੋ ਜੂ।
ਹਾਂ ਜਮਾ ਵੀਰੇ ਮੁੱਲ ਕਰਾਉਣ ਨੂੰ ਇਹ ਦਾ ਪੈਂਹਠ ਕਰ ਲਾ, ਫੇਰ ਉਹੀ ਅਗਲਾ ਕਹਿੰਦਾ ਚਾਲੀ ਪੰਤਾਲੀ ਪੰਜਾਹ ਲੈ ਲਾ, ਕੋਈ ਫਾਇਦਾ ਨਹੀਂ ਬਾਈ।
ਹੂੰ ਹੂੰ
ਮੈਂ ਤਾਂ ਹੀ ਕਹਿਣਾ ਸਾਡੇ ਵੀਰੇ ਮੁੱਲ ਜਮਾ ਹੀ ਵੇਖ ਕੇ ਜਾਇਜ਼ ਰੱਖੇ ਹੁੰਦੇ ਆ।
ਹੂੰ ਹੂੰ,
ਕੋਈ ਸਾਡੀਆਂ ਵੀ ਲਈਆਂ ਹੁੰਦੀਆਂ, ਜਿੰਨਾਂ ਤੋਂ ਅਸੀਂ ਲਈਆਂ ਵੀਰੇ ਵੀਡੀਓ ਉਹਨਾਂ ਨੇ ਵੀ ਦੇਖਣੀ ਹੁੰਦੀ ਆ।
ਸਹੀ ਗੱਲ।
ਜੇ ਬਾਹਲੇ ਵੱਡੇ ਉਹਲੇ ਵਾਲੇ ਮੁੱਲ ਰੱਖਾਂਗੇ ਵੀਰੇ ਮਾਲ ਨਹੀਂ ਵਿਕਦਾ।
ਹੂੰ
ਠੀਕ ਹੈ ਨਾ ਗੱਲ? ਤਾਂ ਹੀ ਕਰਕੇ ਜਮਾ ਨਿਚੋੜ ਕੱਢ ਕੇ ਰੇਟ ਦਾ ਹੀ ਮੁੱਲ ਕਰਿਆ ਹੁੰਦਾ ਵੀ ਇਹ ਚ ਦੋ ਚਾਰ ਹਜ਼ਾਰ ਵਾਲਾ ਹੀ ਮਾਰਜਨ ਹੁੰਦਾ, ਬਾਹਲੀ ਲੰਮੀ ਚੌੜੀ ਗੇਮ ਨਹੀਂ ਹੁੰਦੀ।
ਹੂੰ
ਛਪੰਜਾ ਹਜ਼ਾਰ ਦੀ ਵੱਛੀ ਦੇ ਦੂੰਗਾ ਵੀਰੇ।
ਤਿੰਨ ਨੰਬਰ ਵਾਲੀ ਬਾਈ।
ਦੂਜਾ ਸੂਆ, ਜਰਸੀ ਆ ਪਿਓਰ ਪੰਜਾਬ ਵਾਲੀ, ਕੱਦਾਵਾਰ ਆ ਬੈੜ, ਸਾਰੀਆਂ ਬੈੜਾਂ ਦੇ ਵਿੱਚ ਉੱਚੀ ਹੋਊਗੀ ਬਈ।
ਹੂੰ, ਪਿਓਰ ਪੰਜਾਬ।
ਠੀਕ ਹੈ ਨਾ ਗੱਲ?
ਹੂੰ, ਸਹੀ ਗੱਲ ਆ।
ਹਜੇ ਵੀਰੇ ਸੂਣ ਵਾਲਾ ਕੋਈ ਲੇਖਾ ਹੀ ਨਹੀਂ ਵੱਛੀ ਦਾ ਢਿੱਲਾ।
ਢਿੱਲਾਂ ਬਹੁਤ ਪਈਆਂ ਲੈ ਕਿਆ ਬਾਤ, ਥਣ ਦਿਖਾ ਬਾਈ, ਥਣ ਬੜਾ ਚੰਗਾ ਲੈ, ਮੁੱਠੀ ਵਾਲਾ।
ਮੈਂ ਕਹਿੰਦਾ ਬਾਈ ਡਾਕਟਰ ਐ ਬੈਠਾ ਰਹੇ, ਹਜੇ ਡਾਕਟਰ ਥਣ ਤਾਂ ਪਸਮਾਜ ਬੈਠ ਦੇ ਕੱਢ ਜਾਣੇ, ਹਜੇ ਇੰਨਾ ਝੋਲਾ ਭਰੂਗੀ ਵੱਛੀ ਵੀਰੇ।
ਸਹੀ ਗੱਲ ਹੈ। ਢਿੱਲਾਂ ਦੇ ਢਿੱਲਾਂ ਬਹੁਤ ਪਈਆਂ ਹਨਾ।
ਇਹਦੀਆਂ ਚੌਵੀ ਪੱਚੀ ਤਰੀਕ ਦੀਆਂ ਡੇਟਾਂ ਹਜੇ ਸੂਣ ਦੀਆਂ, ਹਫਤਾ ਵੱਛੀ ਖੁੱਲਾ ਕੱਢ ਜੂਗੀ।
ਹੂੰ ਹੂੰ
ਫੇਸ ਫੂਸ ਵੱਛੀ ਦਾ ਇੰਨਾ ਪਿਆਰਾ ਨਾ, ਕਿਆ ਬਾਤ ਹੀ ਹੈ ਯਾਰ।
ਹੂੰ, ਕਿਆ ਬਾਤ ਹੈ ਹਨਾ।
ਜਿਹਦੇ ਹਜੇ ਮੈਂ ਦੰਦ ਦੁੰਦ ਦੇਖੇ ਨਹੀਂ, ਸ਼ਾਇਦ ਕੋਈ ਦੰਦਾਂ ਚੋਂ ਵੀ ਆਪਾਂ ਕਹਿ ਨਹੀਂ ਸਕਦੇ ਬਾਈ ਯਾਰ।
ਹੂੰ
ਠੀਕ ਹੈ ਨਾ ਗੱਲ?
ਹੂੰ, ਠੀਕ ਆ ਬਾਈ।
ਓਕੇ ਰਿਪੋਰਟ ਉਹ ਜਾਨ ਪ੍ਰਾਣ ਵਾਲੀ ਆ, ਕੱਦ ਵਾਲੀ ਹੈਗੀ।
ਹੂੰ, ਸਮੀ ਭਲੀ ਫੁੱਲ ਆ ਹਨਾ।
ਠੀਕ ਹੈ ਨਾ ਗੱਲ? ਉਹ ਹਿਮਾਚਲ ਮੂਚਲ ਵਾਲਾ ਮਾਲ ਨਹੀਂ ਹੈਗਾ।
ਹੂੰ, ਫੇਸ ਬੜਾ ਪਿਆਰਾ, ਬੋਦੀਬਾਦੀ ਚੰਗੀ ਆ, ਸਨੱਖਪੁਣਾ ਬੈੜ ਦੇ ਵਿੱਚ ਬਹੁਤ, ਕਲਰ ਬੜਾ ਚੰਗਾ, ਚਮਕ ਪੂਰੀ ਆ। ਤੋਰਾ ਤਾਰਾ ਦੇਖੋ ਬਈ, ਤੋਰਾ ਤਾਰਾ ਕਮਾਲ ਦਾ।
ਇੱਕ ਨੰਬਰ ਹੂ ਤੋਰਾ ਤਾਰਾ, ਬੰਦਾ ਬੇਟੈਨਸ਼ਨ ਧੜਕੋ ਕੇ ਲੈ ਜੇ ਬਾਈ ਯਾਰ।
ਹੂੰ, ਕੱਲੀ ਕੱਚੀ ਕੱਚੀ ਆ ਹਨਾ ਹਜੇ।
ਹਾਂ ਵੀਰੇ ਸਾਂਭਣੀ ਪਊਗੀ ਇਹਦੀ, ਚੌਵੀ ਪੱਚੀ ਤਰੀਕ ਆ ਸੂਣ ਦੀ ਵੈੜ ਦੀ।
ਹੂੰ
ਹਜੇ ਠੰਡੀ ਸੀਲ ਸਲੱਗ ਓਕੇ ਰਿਪੋਰਟ ਹੋਊਗੀ, ਹਜੇ ਕੋਈ ਵੀ ਸੂਣ ਵਾਲਾ ਲੇਖਾ ਹੀ ਨਹੀਂ ਵੈੜ ਦਾ, ਕਿਉਂਕਿ ਹਜੇ ਵੀਰੇ ਵੈੜ ਕੱਚੀ ਬਹੁਤ ਆ, ਢਿੱਲਾਂ ਢੁੱਲਾਂ ਮੱਛੀ ਦੀਆਂ ਬਹੁਤ ਪਈਆਂ।
ਹੂੰ, ਸਹੀ ਗੱਲ ਆ। ਠੰਡੀ ਬਹੁਤ ਆ ਯਾਰ ਹਨਾ।
ਹਾਂਜੀ ਬਾਈ ਵੱਡੀ ਹੋਊਗੀ।
ਠੀਕ।
ਕਈ ਵਾਰ ਅਗਲਾ ਕਹਿੰਦਾ ਹੁੰਦਾ ਪਤਾ ਨਹੀਂ ਵੀਡੀਓ ਤੇ ਛੋਟੀ ਆ, ਨਾ ਵੀਰੇ ਫੁੱਲ ਹਾਈਟ ਹੋਊਗੀ ਵੱਛੀ ਦੀ, ਸਾਰੀਆਂ ਵੈੜਾਂ ਨਾਲੋਂ ਬਾਈ ਵੱਡੀ ਹੈਗੀ ਵੈੜ ਇਹ।
ਹੂੰ ਹੂੰ, ਠੀਕ। ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਡਾਕਟਰ ਜਿਹੜਾ ਮਰਜ਼ੀ ਕਰਾ ਲਾ ਯਾਰ, ਛਿਆਹਠ ਤੋਂ ਹੀ ਦੇ ਦਾਂਗੇ, ਮਾਨਦਾਨ ਮਾੜਾ ਮੋਟਾ ਕਰ ਦਾਂਗੇ ਬਾਈ।
ਹੂੰ ਮਾਨਤਾਨ ਹੋ ਜਾ। ਛਿਆਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਚੀ ਕੱਚੀ ਆ, ਲੇਵਾ ਬਹੁਤ ਬਣਾਊਗੀ ਬਾਈ ਤੇ ਥਾਂ।
ਬਾਈ ਇਹਦੀ ਤਾਂ ਡਿਮਾਂਡ ਹੀ ਬਹੁਤ ਆ ਸੁੱਖ ਨਾਲ ਯਾਰ, ਇਹ ਤਾਂ ਜਰਸੀ ਦਾ ਬਾਈ ਪੂਰੀ ਵੀ ਨਹੀਂ ਹੁੰਦੀ, ਠੀਕ ਹੈ ਨਾ।
ਸਹੀ ਗੱਲ ਆ।
ਅੱਗੇ ਹਰ ਵਾਰੀ ਆਪਣੇ ਕੋਲ ਜਰਸੀ ਅੱਗੇ ਤਾਂ ਐਤਕੀ ਮਿਲਣਗਾ ਹੀ ਨਹੀਂ, ਆਹੀ ਇੱਕ ਦੋ ਮਿਲਗਾ ਭਰਾਵਾ।
ਹੂੰ ਸਹੀ ਗੱਲ ਆ।
ਛਿਆਹਠ ਹਜ਼ਾਰ ਦੀ ਦੇ ਦੂੰਗਾ।
ਹੂੰ ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਬਾਈ?
ਡਾਕਟਰ ਵੀਰੇ ਮਾਲਕਾਂ ਨੇ ਦੂਜੇ ਗਿਆ, ਆਪਾਂ ਤੀਜੇ ਮੰਨ ਕੇ ਬੈਠ ਲਈ ਆ।
ਹੂੰ
ਜਾਨ ਪ੍ਰਾਣ ਬਹੁਤ ਆ ਵੱਛੀ ਦੇ ਵਿੱਚ, ਖੁੱਲੀ ਫਰਦੀ ਲਈ ਆ, ਠੀਕ ਹੈ ਨਾ।
ਹੂੰ ਲੈ ਕੱਚੀ ਕੱਚੀ ਆ ਹਨਾ।
ਹਜੇ ਸੂਣ ਵਾਲਾ ਇਹਦਾ ਲੇਖਾ ਕੋਈ, ਹਜੇ ਕੱਚੀ ਆ ਬਾਈ, ਬੰਦਾ ਚਾਰ ਪੰਜ ਦਿਨ ਸਾਂਭ ਲੇ। ਹਜੇ ਤਾਂ ਯਾਰ ਗੂੰਦ ਹੀ ਮਾਰਦੀ ਆ ਸਹੀ ਮੈਨੇ ਤਾਂ ਯਾਰ, ਚੀਪਾ ਦਾ ਹਜੇ ਬੈਠਣੇ ਪਾਇਆ ਹੀ ਕੋਈ ਨਹੀਂ ਯਾਰ, ਠੀਕ ਹੈ ਨਾ।
ਹੂੰ ਠੀਕ ਹੈ ਲੈ। ਹੂੰ ਗੂੰਦ ਆ ਨਾ।
ਹਾਂ ਗੂੰਦ ਹੀ ਮਾਰਦੀ ਆ, ਠੀਕ ਹੈ ਨਾ ਗੱਲ।
ਹੂੰ ਠੰਡ ਬਹੁਤ ਚੰਗੀ ਆ।
ਹਾਂ ਵੀਰੇ ਫੋਟਾਂ ਜਿਹੀਆਂ ਹੈਗੀਆਂ ਪਰ ਦੋ ਛੋਟੀਆਂ ਆ, ਪਰ ਇਹਨਾਂ ਦੇ ਸੁਰਾਖ ਸਰੂਖ ਹੈ ਨਹੀਂ।
ਹੂੰ ਕੋਈ ਚੱਕਰ ਖੋਲਿਓ।
ਹਾਂ ਜਾਨ ਜਿੰਦ ਬਹੁਤ ਆ, ਸਾਰਿਆਂ ਨਾਲੋਂ ਜਾਨ ਬਹੁਤ ਹੋਊਗੀ ਬੈਠ ਦੇ ਵਿੱਚ, ਪਲੀ ਜੁੜੀ ਬਹੁਤ ਆ ਬਾਈ ਯਾਰ,
ਪਲੀ ਵੀ ਆ ਨਾ ਫੁੱਲ ਫੁੱਲ ਰਾਜੀ ਆ ਬਈ, ਪਲੀ ਵੀ ਆ, ਕੱਦ ਵੱਡ ਚੰਗਾ, ਆਰਡਰ ਬਹੁਤ ਸੋਹਣਾ ਤਿਆਰ ਕਰੂ। ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਫੇਸ ਫੂਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਕਮਾਲ ਆ ਹਨਾ।
ਮਾੜੀ ਹੱਕੀ ਕੱਦ ਕੁੱਦ ਬਹੁਤ ਆ ਬਾਈ, ਜਾਨ ਜੂਨ ਬਹੁਤ ਆ ਬੈਠ ਦੇ ਵਿੱਚ, ਥੋੜੀ ਖੁੱਲੀ ਫਿਰਦੀ ਆਈ ਆ, ਧਲਿਆਰੇ ਤੁਰਨ ਤਰਨ ਦਾ ਘੱਟ ਹੀ ਹਿਸਾਬ ਹੈ।
ਹੂੰ ਬਾਕੀ ਸਹੀ ਗੱਲ ਆ। ਹੂੰ
ਹਜੇ ਬੈਠ ਦੇ ਵੀਰੇ ਦਿਨ ਪਏ ਹੈਗੇ, ਹਜੇ ਤਾਂ ਵੀਰੇ ਘੱਟੋ ਘੱਟ ਨਾ ਵਾਲੇ ਦਸ ਦਿਨ ਇਹਦੇ ਖੁੱਲੇ ਪਏ ਹੈਗੇ, ਠੀਕ ਹੈ ਨਾ ਗੱਲ।
ਠੀਕ ਆ ਬਾਈ। ਹੂੰ
ਬੰਦਾ ਚਾਰ ਦਿਨ ਸਾਂਭ ਲਏ ਬਾਈ, ਅਗਲੇ ਨੂੰ ਜੇ ਕੋਈ ਵੇਚਣ ਲੈਂਦਾ ਉਹਨੂੰ ਵੀ ਰੋਟੀ ਦੇਊਗੀ ਬੈਠ।
ਠੀਕ ਆ, ਸਹੀ ਗੱਲ ਆ।
ਹਜੇ ਸੂੰਦੀ ਨਹੀਂ ਬਾਈ ਯਾਰ, ਝੂ ਸੂਣ ਵਾਲਿਆਂ ਦਾ ਬਾਈ ਪੰਡਾ ਲਾ ਦੂਗੀ ਬੱਚੀ।
ਸੂੰਦੇ ਨਹੀਂ ਅੱਜ। ਕੀ ਮੁੱਲ ਆ ਭਰਾ ਇਹਦਾ ਫਿਰ?
ਡਾਕਟਰ ਅੱਜ ਦਾ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਯਾਰ, ਪੈਂਹਠ ਹਜ਼ਾਰ ਦੀ ਬੈਠ ਦੇ ਦਾਂਗੇ ਅੱਜ।
ਹੂੰ ਠੀਕ ਆ।
ਪਝੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਦੇ ਘਰਾਂ 'ਚ ਬੈਠ ਨੇ ਤਿਆਰ ਹੋ ਕੇ ਬਾਈ ਵਿਕਣਾਗਾ, ਠੀਕ ਹੈ ਨਾ ਗੱਲ।
ਹੂੰ ਸਹੀ ਗੱਲ।
ਇਹਨੂੰ ਤਾਂ ਇਹ ਬਾਈ ਪਤਾ ਹੀ ਨਹੀਂ ਕਿਵੇਂ ਤੁਰਨਾ ਤਰਨਾ ਬੈਠ ਨੂੰ ਵਿਚਾਰੀ ਨੂੰ।
ਹੂੰ ਪੈਂਹਠ ਹਜ਼ਾਰ ਰੁਪਈਆ ਅੱਜ ਦੀ ਘੜੀ ਬਾਈ ਕਹਿੰਦਾ ਮੁੱਲ ਆ ਹਨਾ, ਤੇ ਸਾਂਭ ਕੇ ਬੈਠ ਬਾਈ ਕਹਿੰਦਾ ਚੰਗੇ ਰੁਪਈਏ ਦੀ। ਥਣ ਲੇਵਾ ਬੜਾ ਚੰਗਾ, ਰਾਜੀ ਫੁੱਲ ਆ, ਰਾਜੀ ਬਹੁਤ ਆ ਨਾ ਬੈਠ।
ਰਾਜੀ ਦਾ ਬਾਈ ਯਾਰ ਮੈਂ ਕਹਿਣਾ ਆਇਆ ਨਾ ਖੁੱਲੀ ਫਿਰਦੀ ਆਈ ਕਰਕੇ ਤਾਂ ਇਹਨੂੰ ਪਤਾ ਨਹੀਂਗਾ, ਫਾਰਮ 'ਚ ਸੀਗਾ ਆਪਣੇ ਮਿੱਤਰਾਂ ਕੋਲੇ ਸੀ ਬੈਠ ਇਹ, ਠੀਕ ਹੈ ਨਾ।
ਹੂੰ ਓਕੇ।
ਹਜੇ ਬੈਠ ਦੇ ਬਈ ਦਿਨ ਪਏ ਆਗੇ ਦਸ ਬਾਰਾਂ, ਆਪਣੀ ਦੇਖੀ ਵੀ ਬਹੁਤ ਸੋਹਣਾ ਲੇਵਾ ਲੂਆ ਵਧੀਆ ਕਰਦੀ ਹੈ, ਤਾਂ ਹੀ ਤਾਂ ਇੰਨੀ ਕੱਚੀ ਲੈ ਲਈ, ਨਹੀਂ ਵੀਰੇ ਕੌਣ ਲੈਂਦਾ ਅੱਜ ਕੱਲ ਤਿਆਰ ਬੈਠਦਾ ਅਗਲਾ।
ਹੂੰ ਠੀਕ। ਹੂੰ ਸਹੀ
ਪਰ ਮੁੱਲ ਬਾਈ ਜਮਾਂ ਹੀ ਯਾਰ ਮੰਨ ਗਿਆ ਇੰਨੇ ਨਾਲ ਲੋਕ ਤੋਕੜਾਂ ਵੇਚੀ ਜਾਂਦੇ ਯਾਰ, ਬਹੁਤ ਜਾਣ ਜਾਂਦਾ ਬੈਠ 'ਚ।
ਸਹੀ ਗੱਲ ਆ।
ਪੈਂਹਠ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ ਬਾਈ ਯਾਰ।
ਹੂੰ ਬਹੁਤ ਠੀਕ ਆ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂਈ ਆ?
ਨਹੀਂ ਵੀਰੇ ਇਹਦਾ ਸੌਦਾ ਹੋਇਆ ਯਾਰ, ਹਾਂ ਇਹਦਾ ਸੌਦਾ ਹੋਇਆ ਹੈਗਾ, ਆਹੀ ਚਾਰ ਬੈਠ।
ਓਕੇ ਬਾਈ, ਠੀਕ ਆ ਬਾਈ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।